ਧਰੂ ਵਾਂਗੂ ਧਰੂ ਨੇ ਜਦੋਂ ਸੁਣੀ ਸੀ ਨਾ ਗੱਲ ਵੀ ਰੱਬ ਕਿਰਪਾ ਕਰਦਾ ਹੈ, ਤੇ ਉਹ ਸਲਾਹ ਨਹੀਂ ਸੀ ਕਰਨ ਕਰਨ ਗਿਆ, ਉਸੇ ਵਕਤ ਤੁਰ ਪਿਆ ਸੀ ਰੱਬ ਦੇ ਰਾਹ ਵੱਲ। ਘਰ ਤੇ ਨਹੀਂ ਨਾ ਗਿਆ। ਮਾਂ ਨੇ ਤੇ ਇੰਨਾ ਹੀ ਕਿਹਾ ਸੀ ਨਾ ਵੀ ਮੈਨੂੰ ਨਿਰਾਦਰ ਤਾਂ ਮਿਲਦਾ ਵੀ ਤੇਰੀ ਮਾਂ ਨੇ ਨਾਮ ਨਹੀਂ ਜਪਿਆ। ਇੱਕਦਮ ਤੁਰ ਪਿਆ। ਤੇ ਕਹਿੰਦੇ ਇਸ ਰਾਹ ਤੇ ਨਾਮ ਜਪਣ ਵਾਲਿਓ, ਸਲਾਹਾਂ ਨਾ ਕਰਨ ਲੱਗ ਜਿਓ, ਪਹਿਲਾਂ ਮੇਰੇ ਮਨ ਦੇ ਖਿਆਲ ਮਿਟ ਜਾਣ, ਮੇਰੀ ਜਿਹੜੇ ਤੁਸੀਂ ਕਿਹਾ ਖਿਆਲ ਆਉਣੇ ਬੰਦ ਹੋ ਜਾਣ। ਖਿਆਲ ਏਡੀ ਛੇਤੀ ਖੇਡ ਨਹੀਂ ਪਈ, ਕੋਈ ਸਾਲ ਦੋ ਸਾਲ ਚ ਮਿਟ ਜਾਣਗੇ, ਤੇ ਜ਼ਿੰਦਗੀਆਂ ਲੱਗ ਜਾਂਦੀਆਂ, ਜ਼ਿੰਦਗੀਆਂ। ਪਰ ਇਹਦਾ ਵੀ ਨਹੀਂ ਮਤਲਬ ਕਿ ਕੁਝ ਮਿਲਦਾ ਨਹੀਂ। ਮਹਾਰਾਜ ਖਿਆਲ ਪਹਿਲਾਂ ਘਟਾਉਂਦੇ ਨੇ, ਵਿਰਲੇ ਕਰਦੇ ਨੇ, ਕਦੇ ਰਸ ਦੇਤਾ, ਕਦੇ ਫਿਰ ਖਿਆਲ ਆ ਗਏ। ਉਹ ਜਿਹਨੂੰ ਇੱਕ ਵਾਰ ਮਿਲ ਜਾਂਦਾ, ਫਿਰ ਉਹ ਧਿਆਨੇ ਲੱਗਾ ਰਹਿੰਦਾ, ਤੁਰਿਆ ਜਾਂਦਾ ਹੈ। ਸੋ ਉਹ ਨਹੀਂ ਗੱਲ ਹੈਗੀ। ਤੇ ਉਹ ਧਰੂ ਵਾਂਗੂ ਨਾ ਤੁਰੇ ਰਹਿਣਾ, ਭਰੋਸੇ ਨਾਲ ਤੁਰਨਾ।